ਬਤੌਰ ਮੈਂਬਰ ਪਾਰਲੀਮੈਂਟ ਜਲੰਧਰ ਦੇ ਵਿੱਚ ਅਸੀਂ ਦਿਸ਼ਾ ਕਮੇਟੀ ਦੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਮੈਂਬਰ ਪਾਰਲੀਮੈਂਟ ਚੇਅਰਮੈਨ ਹੁੰਦਾ ਹੈ। ਪੂਰੇ ਪਾਰਲੀਮੈਂਟ ਕੰਸਟੀਚੁਐਂਸੀ ਦੇ ਅਫਸਰਾਂ ਨੂੰ ਬੁਲਾ ਕੇ, ਡੀਸੀ, ਏਡੀਸੀ ਤੇ ਹੋਰ ਸਾਰੇ ਅਫਸਰ ਸਾਹਿਬਾਨ ਨੂੰ ਬੁਲਾ ਕੇ ਸਾਰੀਆਂ ਕੇਂਦਰੀ ਸਪਾਂਸਰਡ ਸਕੀਮਾਂ ਦਾ ਜਾਇਜ਼ਾ ਲਿਆ ਗਿਆ ਹੈ। ਮਨਰੇਗਾ ਦੇ ਵਿੱਚ 100 ਦਿਨ ਦੀ ਦਿਹਾੜੀ ਦੇਣੀ ਜ਼ਰੂਰੀ ਹੈ ਹਰ ਮਜ਼ਦੂਰ ਨੂੰ ਜਿਹੜਾ ਰਜਿਸਟਰਡ ਹੈ। 60,000 ਪਿੰਡਾਂ ਦੇ ਗਰੀਬ ਮਜ਼ਦੂਰ ਇਹਦੇ ਵਿੱਚ ਰਜਿਸਟਰਡ ਹੈ ਮਨਰੇਗਾ ਸਕੀਮ 'ਚ, ਲੇਕਿਨ ਉਹਨਾਂ ਨੂੰ ਐਵਰੇਜ 25 ਤੋਂ 30 ਦਿਨਾਂ ਦੀ ਹੀ ਰੁਜ਼ਗਾਰ ਦਿੱਤਾ ਜਾਂਦਾ, ਜਦ ਕਿ 100 ਦਿਨਾਂ ਦੀ ਸਰਕਾਰ ਗਰੰਟੀ ਦਿੰਦੀ ਹੈ। ਸੋ ਅਸੀਂ ਐਡਮਿਨਿਸਟ੍ਰੇਸ਼ਨ, ਡਿਪਟੀ ਕਮਿਸ਼ਨਰ ਤੇ ਹੋਰ ਸਾਰੇ ਅਫਸਰਾਂ ਨੂੰ ਕਿਹਾ ਕਿ ਇਨਸ਼ੋਰ ਕਰੋ ਕਿ ਗਰੀਬ ਲੋਕਾਂ ਨੂੰ 100 ਦਿਨ ਦਾ ਰੁਜ਼ਗਾਰ ਪਿੰਡਾਂ ਦੇ ਵਿੱਚ ਮਿਲੇ ਮਨਰੇਗਾ ਤਹਿਤ। ਇਹ ਜਿਹੜੀ ਅਫਸਰਾਂ ਵੱਲੋਂ ਜਾਂ ਸਰਕਾਰ ਵੱਲੋਂ ਇਹ ਨਾਕਾਮੀ ਹੈ ਪੰਜਾਬ ਦੀ ਵੱਲੋਂ ਕਿ ਮਨਰੇਗਾ ਤਹਿਤ ਪੂਰਾ ਕੰਮ ਲੋਕਾਂ ਨੂੰ ਨਹੀਂ ਮਿਲ ਰਿਹਾ। ਸੜਕਾਂ, ਜਿਹੜੀ ਪ੍ਰਧਾਨ ਮੰਤਰੀ ਸੜਕ ਯੋਜਨਾ, ਅਫਸਰਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਸਹੀ ਤਰੀਕੇ ਦੇ ਨਾਲ ਕੰਮ ਕਰਨ। ਸੜਕ ਬਣਾਉਂਦੇ ਹੈ, 6 ਮਹੀਨੇ ਬਾਅਦ ਟੁੱਟ ਜਾਂਦੀ ਹੈ, ਸਹੀ ਮਿਕਦਾਰ ਦਾ ਮਾਲ ਨਹੀਂ ਪੈਂਦਾ। ਇਸ ਦੇ ਨਾਲ ਨਾਲ ਐਸਸੀ ਸਕਾਲਰਸ਼ਿਪ ਹੈ ਜਿਹੜਾ, ਉਹ ਦੋ ਤਰੀਕੇ ਦੇ ਨਾਲ 40% ਸਟੇਟ ਪਾਉਂਦੀ ਹੈ ਤੇ 60% ਕੇਂਦਰ ਪਾਉਂਦੀ ਹੈ। ਇਸ ਸਾਲ ਦਾ 60% ਹਿੱਸਾ ਕੇਂਦਰ ਸਰਕਾਰ ਦਾ ਨਹੀਂ ਆਇਆ, ਉਹ ਕੇਂਦਰ ਸਰਕਾਰ ਨਾਲ ਮੈਂ ਟੇਕ ਅਪ ਕਰਾਂਗਾ। ਤੇ ਮੈਂ ਸਰਕਾਰ ਇੱਥੇ ਅਫਸਰਾਂ ਨੂੰ ਕਿਹਾ ਹੈ ਕਿ ਕੋਈ ਵੀ ਬੱਚਾ ਜਿਹੜਾ ਪੜ੍ਹ ਰਿਹਾ ਹੈ, ਉਹਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਤੋਂ ਵਾਂਝਾ ਨਾ ਰਹੇ, ਜਿਹੜਾ ਕਿ ਡਿਜ਼ਰਵ ਕਰਦਾ, ਜਿਹੜਾ ਕਿ ਉਹਦੇ ਲਈ ਇੰਟਾਈਟਲਡ ਹੈ। ਸੋ ਕਿਸੇ ਵੀ ਬੱਚੇ ਨੂੰ ਜੇ ਐਸਸੀ ਸਕਾਲਰਸ਼ਿਪ ਨਹੀਂ ਮਿਲਦਾ, ਉਹ ਸਾਨੂੰ ਸੰਪਰਕ ਕਰੇ, ਅਸੀਂ ਉਹਨਾਂ ਦੇ ਨਾਲ ਉਹਦੀ ਮਦਦ ਕਰਕੇ ਉਹਨੂੰ ਐਸਸੀ ਸਕਾਲਰਸ਼ਿਪ ਦਵਾਵਾਂਗੇ ਤਾਂ ਕਿ ਸਾਡੇ ਬੱਚੇ ਆ ਜਿਹੜੇ ਉਹ ਪੜ੍ਹ ਸਕਣ।